Youth welfare club ਵੱਲੋਂ ਜੋ ਚਾਰ ਤਰੀਕ ਦੀ ਪਿਛਲੇ ਮਹੀਨੇ ਦੀ ਸੇਵਾ ਸ਼ੁਰੂ ਕੀਤੀ, ਲੰਗਰ ਸੇਵਾ, ਅੱਜ ਸਾਡੇ ਵਿੱਚ ਹਰਮਨ ਨਿੱਜਰ ਜੀ ਆਏ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਦੀ ਸੇਵਾ ਜਿਹੜੀ ਹੈ, ਉਹਨਾਂ ਬਾਰੇ ਕੀ ਕਹਿਣਾ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਸਿੰਘ ਨਿੱਜਰ, ਚੇਅਰਮੈਨ ਭਾਈ ਘਨਈਆ ਜੀ ਅਸ਼ੀਰਵਾਦ ਸੋਸਾਇਟੀ ਨਕੋਦਰ। ਸੋ ਜੀ, ਇੱਕ ਬਹੁਤ ਵਧੀਆ ਉਪਰਾਲਾ youth welfare club Nakodar ਨੇ ਜੋ ਸ਼ੁਰੂ ਕੀਤਾ ਪਿਛਲੇ ਮੰਥ ਦੀ ਚਾਰ ਤਰੀਕ ਤੋਂ। ਸੋ ਅਸੀਂ ਵੀ ਇਸ ਪ੍ਰੋਜੈਕਟ ਇਹਨਾਂ ਦੇ ਇਸ ਪ੍ਰੋਜੈਕਟ ਨੂੰ ਬਹੁਤ ਸ਼ਲਾਘਾਯੋਗ ਮੰਨਦੇ ਹਾਂ। ਸੋ ਅੱਜ ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਸਾਨੂੰ ਵੀ ਇਸ ਇਹਨਾਂ ਦੇ ਪ੍ਰੋਜੈਕਟ ਦੇ ਵਿੱਚ ਇਹਨਾਂ ਦਾ ਸਾਥ ਦੇਣ ਦਾ ਮੌਕਾ ਮਿਲਿਆ। ਮੈਂ, ਮੇਰੇ ਨਾਲ ਮੇਰੇ ਸਾਰੇ ਭਾਈ ਘਨਈਆ ਜੀ ਅਸ਼ੀਰਵਾਦ ਸੁਸਾਇਟੀ ਦੇ ਮੈਂਬਰ, ਯੂਥ ਮੈਂਬਰਸ ਵੀ ਇੱਥੇ ਪਹੁੰਚੇ ਨੇ ਤੇ ਅੱਜ ਅਸੀਂ ਜੋ ਵੀ ਇੱਥੇ ਲੋੜਵੰਦ ਮਰੀਜ਼ ਆ, ਉਹਨਾਂ ਨੂੰ ਜੀ ਇਹਨਾਂ ਵੱਲੋਂ ਜੋ ਲੰਗਰ ਸੇਵਾ ਸ਼ੁਰੂ ਹੋਈ ਹੈ, ਉਹਨਾਂ ਦੇ ਵਿੱਚ ਵਰਤਾਉਣ ਦੇ ਵਿੱਚ ਮਦਦ ਕਰਾਂਗੇ।
ਰਜਿਸਟਰਡ ਨਕੋਦਰ ਵੱਲੋਂ ਪਿਛਲੇ ਦਿਨਾਂ ਤੋਂ ਜੋ ਇਹ ਸੇਵਾ ਆਰੰਭ ਕੀਤੀ ਗਈ ਆ, ਸਿਵਲ ਹਸਪੀਟਲ ਨਕੋਦਰ ਵਿਖੇ ਜੋ ਮੀ ਪੇਸ਼ੈਂਟ ਹੈ, ਮਰੀਜ਼ ਆ, ਉਹਨਾਂ ਨੂੰ ਲੰਗਰ ਦੀ ਸੇਵਾ ਕੀਤੀ ਜਾਂਦੀ ਆ ਤੇ ਵੱਖ-ਵੱਖ ਸੰਸਥਾਵਾਂ ਤੇ ਲੋਕ ਜਿਹੜੇ ਆ, ਇਹਦੇ ਵਿੱਚ ਯੋਗਦਾਨ ਪਾ ਰਹੇ ਆ। ਅੱਜ ਅ, ਭਾਈ ਘਨਈਆ ਜੀ ਅਸ਼ੀਰਵਾਦ ਸੁਸਾਇਟੀ ਦੇ ਮੈਂਬਰਸ ਇੱਥੇ, ਇਹਨਾਂ ਨੇ ਅੱਜ ਲੰਗਰ ਦੀ ਸੇਵਾ ਕੀਤੀ ਆ। Youth welfare club Nakodar ਦੀ ਸਾਰੀ ਟੀਮ ਇਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦੀ ਆ। ਅਸੀਂ ਅ, ਬਾਕੀਆਂ ਨੂੰ ਵੀ ਅਪੀਲ ਕਰਦੇ ਆ ਕਿ ਉਹ ਵੀ ਇਸ ਲੰਗਰ ਦੇ ਵਿੱਚ ਆਪਣਾ ਯੋਗਦਾਨ ਪਾਉਣ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।